ਕਰਕੇ ਉਹਨੇ ਮਹਾਰਾਜ ਦਾ ਕਰਨਾ, ਪਰ ਮਹਾਰਾਜ ਨੇ ਤੇ ਫਲ ਉਹਨੂੰ ਦਿੱਤਾ ਹੀ ਨਹੀਂ ਆ। ਮਹਾਰਾਜ ਨੇ ਮੈਨੂੰ ਤੇ ਆਪ ਮੈਨੂੰ ਮਹਾਰਾਜ ਦਾ ਵਿਸ਼ਵਾਸ ਵੀਰੇ ਉੱਠ ਗਿਆ ਹੁਣ। ਮੈਨੂੰ ਵੀ ਵਿਸ਼ਵਾਸ ਉੱਠ ਗਿਆ।
ਇਹ ਕੁਆਰਾ ਸੀ ਹਲੇ?
ਕੁਆਰਾ ਹੀ, ਛੋਟਾ ਹੀ, ਉਹ ਮੁੰਡੇ ਨਾਲੋਂ ਛੋਟਾ ਹੋਵੇ।
ਮਾਪਿਆਂ ਦਾ ਜਵਾਨ ਪੁੱਤ ਗੁਰੂ ਦੇ ਲੜ ਲੱਗਿਆ ਹੋਇਆ ਸੀ। ਪਰਿਵਾਰਕ ਮੈਂਬਰ ਦੱਸਦੇ ਨੇ ਕਿ ਉਹ ਕਿੰਨੀ ਸੇਵਾ ਕਰਦਾ ਹੁੰਦਾ ਸੀ। ਦੋ ਵਜੇ ਇਸ਼ਨਾਨ ਕਰਕੇ ਗੁਰਦੁਆਰਾ ਸਾਹਿਬ ਜਾਂਦਾ ਸੀ। ਇੱਕ ਨਹੀਂ ਸਗੋਂ ਦੋ ਤਿੰਨ ਗੁਰਦੁਆਰਾ ਸਾਹਿਬ ਦੇ ਵਿੱਚ ਜਾ ਕੇ ਉਹ ਮੱਥਾ ਟੇਕਦਾ ਸੀ ਅਤੇ ਨਾਲ ਹੀ ਇੱਕ ਗੁਰਦੁਆਰੇ ਦਾ ਗ੍ਰੰਥੀ ਸਿੰਘ ਵੀ ਸੀ। ਪਤਾ ਲੱਗਿਆ ਕਿ ਜਦੋਂ ਬੀਤੇ ਦਿਨ ਉਹ ਅੰਮ੍ਰਿਤਸਰ ਸਾਹਿਬ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਉਸ ਦੇ ਨਾਲ ਹਾਦਸਾ ਹੋ ਗਿਆ। ਪਰ ਇਸ ਤੋਂ ਵੀ ਮਾੜੀ ਖਬਰ ਉਸ ਪਰਿਵਾਰ ਦੇ ਲਈ ਹੈ ਕਿ ਇੱਕ ਔਰਤ ਜੋ ਕਿ ਦਵਾਈ ਲੈਣ ਦੇ ਲਈ ਘਰੋਂ ਨਿਕਲੀ ਸੀ ਅਤੇ ਰਾਹ ਦੇ ਵਿੱਚ ਇਸੇ ਮੁੰਡੇ ਤੋਂ ਉਸਨੇ ਲਿਫਟ ਲੈ ਲਈ ਅਤੇ ਲਿਫਟ ਲੈਣ ਤੋਂ ਕੁਝ ਹੀ ਸਮੇਂ ਬਾਅਦ ਅਜਿਹਾ ਹਾਦਸਾ ਹੋਇਆ ਜਿਸ ਦੇ ਵਿੱਚ ਦੋਵੇਂ ਹੀ ਥਾਂਏ ਮੁੱਕ ਗਏ। ਇਹ ਘਟਨਾ ਅੰਮ੍ਰਿਤਸਰ ਬਠਿੰਡਾ ਨੈਸ਼ਨਲ ਹਾਈਵੇ ਪਿੰਡ ਸ਼ੇਰੋ ਵਿਖੇ ਵਾਪਰੀ ਹੈ, ਜਿੱਥੇ ਭਿਆਨਕ ਸੜਕ ਹਾਦਸੇ ਦੇ ਵਿੱਚ ਦੋ ਪਰਿਵਾਰ ਉਜੜ ਗਏ। ਇਹ ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਦੋ ਲੋਕਾਂ ਨੇ ਮੌਕੇ ਤੇ ਦਮ ਤੋੜਿਆ ਹੈ। ਜਾਣਕਾਰੀ ਅਨੁਸਾਰ ਅਣਪਛਾਤੇ ਵਾਹਨ ਦੇ ਵੱਲੋਂ ਮੋਟਰਸਾਈਕਲ ਨੂੰ ਮਾਰੀ ਗਈ ਟੱਕਰ ਦੇ ਵਿੱਚ ਮੋਟਰਸਾਈਕਲ ਤੇ ਸਵਾਰ ਗ੍ਰੰਥੀ ਸਿੰਘ ਨੌਜਵਾਨ ਅਤੇ ਇੱਕ ਔਰਤ ਬੀਬੀ ਦੀ ਜਾਨ ਗਈ ਹੈ। ਦੱਸ ਦਈਏ ਕਿ ਇਹਨਾਂ ਦੀ ਪਹਿਚਾਣ ਪਿੰਡ ਵੜਿੰਗ ਨਿਵਾਸੀ ਉੱਨੀ ਸਾਲਾ ਹਰਪ੍ਰੀਤ ਸਿੰਘ ਅਤੇ ਪਿੰਡ ਬੂ ਨਿਵਾਸੀ ਬਜ਼ੁਰਗ ਔਰਤ ਸੁਰਿੰਦਰ ਕੌਰ ਦੇ ਵਜੋਂ ਕੀਤੀ ਗਈ। ਬਜ਼ੁਰਗ ਔਰਤ ਸੁਰਿੰਦਰ ਕੌਰ ਦਵਾਈ ਲੈਣ ਦੇ ਲਈ ਜਾ ਰਹੀ ਸੀ ਕਿ ਰਸਤੇ ਦੇ ਵਿੱਚ ਉਸਨੇ ਮੋਟਰਸਾਈਕਲ ਸਵਾਰ ਨੌਜਵਾਨ ਹਰਪ੍ਰੀਤ ਸਿੰਘ ਤੋਂ ਲਿਫਟ ਲਈ ਸੀ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਨਹੀਂ ਪਤਾ ਸੀ ਕਿ ਇਹ ਲਿਫਟ ਲੈਣ ਤੋਂ ਬਾਅਦ ਕੁਝ ਹੀ ਸਮੇਂ 'ਚ ਦੋਹਾਂ ਨੇ ਮੁੱਕ ਜਾਣਾ ਹੈ। ਸੜਕ ਹਾਦਸੇ ਦਾ ਸ਼ਿਕਾਰ ਦੋਵੇਂ ਜਾਣੇ ਹੋਏ ਅਤੇ ਉਹਨਾਂ ਦਮ ਤੋੜਿਆ। ਦੱਸ ਦਈਏ ਕਿ ਹਰਪ੍ਰੀਤ ਸਿੰਘ ਅੰਮ੍ਰਿਤਸਰ ਦੇ ਗੁਰਦੁਆਰਾ ਸਾਹਿਬ ਵਿਖੇ ਬਤੌਰ ਗ੍ਰੰਥੀ ਤਾਇਨਾਤ ਸੀ। ਅੰਮ੍ਰਿਤਸਰ ਵਿਖੇ ਮੱਥਾ ਟੇਕਣ ਦੇ ਲਈ ਘਰੋਂ ਰਵਾਨਾ ਹੋਇਆ ਸੀ। ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਦੇ ਹੋਏ ਜਾਂਚ ਪੜਤਾਲ ਜਿੱਥੇ ਸ਼ੁਰੂ ਕੀਤੀ ਗਈ, ਉੱਥੇ ਹੀ ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੋ ਗਿਆ ਤੇ ਇਸ ਮੁੰਡੇ ਦੀ ਭੈਣ ਦਾ ਕਹਿਣਾ ਸੀ ਕਿ ਉਹ ਇੰਨੀ ਸੇਵਾ ਕਰਦਾ ਸੀ, ਪਤਾ ਨਹੀਂ ਆਖਿਰਕਾਰ ਰੱਬ ਨੇ ਉਸ ਦੇ ਨਾਲ ਇੰਜ ਕਿਉਂ ਕਰ ਦਿੱਤਾ।
ਮੇਰਾ ਵੀਰ ਸੀ।
ਹਾਂਜੀ।
ਹਾਂਜੀ ਵੀਰੇ, ਉਹ ਟਾਹਲਾ ਸਾਹਿਬ ਵੀ ਜਾਂਦਾ ਸੀ, ਉਹ ਹਰਿਮੰਦਰ ਸਾਹਿਬ ਵੀ ਜਾਂਦਾ, ਸੇਵਾ ਕਰਦਾ ਸੀ।
ਤੇ ਹਾਂਜੀ।
ਪਿੰਡ ਵੀ ਗੁਰਦੁਆਰਾ ਮਿਲਿਆ ਉਹਨੂੰ, ਪਿੰਡ ਵੀ ਮਿਲਿਆ। ਪਿੰਡ ਦੋ ਵਜੇ ਉੱਠ ਕੇ ਤੜਕੇ ਇਸ਼ਨਾਨ ਪਾਣੀ ਸਿਰ ਪਿੰਡੇ ਕੇਸ਼ੀ ਇਸ਼ਨਾਨ ਕਰਕੇ ਉਹਨੇ ਜਾਣਾ। ਉੱਥੇ ਇਸ਼ਨਾਨ ਕਰਕੇ ਉਹਨੇ ਮਹਾਰਾਜ ਦਾ ਕਰਨਾ, ਪਰ ਮਹਾਰਾਜ ਨੇ ਤੇ ਫਲ ਉਹਨੂੰ ਦਿੱਤਾ ਹੀ ਨਹੀਂ ਆ। ਮਹਾਰਾਜ ਨੇ ਮੈਨੂੰ ਤੇ ਆਪ ਮੈਨੂੰ ਮਹਾਰਾਜ ਦਾ ਵਿਸ਼ਵਾਸ ਵੀਰੇ ਉੱਠ ਗਿਆ ਹੁਣ। ਮੈਨੂੰ ਵੀ ਵਿਸ਼ਵਾਸ ਉੱਠ ਗਿਆ।
ਇਹ ਕੁਆਰਾ ਸੀ ਹਲੇ?
ਕੁਆਰਾ ਹੀ, ਛੋਟਾ ਹੀ, ਉਹ ਮੁੰਡੇ ਨਾਲੋਂ ਛੋਟਾ ਹੋਵੇ, ਆ ਖਲੋਤਾ ਭਰਾ ਵਾ, ਛੋਟਾ ਹੀ ਸਾਰਾ ਭੈਣ।
ਹਮ, ਮੇਰੇ ਨਾਲੋਂ ਛੋਟਾ ਹੀ। ਹਾਏ ਵੀਰੇ, ਜਿੱਦਾਂ ਅਸੀਂ ਵੇਰਕਾ ਦਿੰਦੀਆਂ ਵੀ ਦੇਣਾ, ਸਾਨੂੰ ਇਨਸਾਫ ਦਿਵਾਓ। ਪਿਓ ਮੇਰੇ ਦੇ ਪੈਰ ਵੱਢੇ ਆ, ਗਿੱਟਿਆਂ ਤੋਂ ਵੱਢੇ ਆ ਦੋਵੇਂ। ਇੱਕ ਦਾ ਕੱਲ ਆਪਰੇਸ਼ਨ ਗਿੱਟਿਆਂ ਤੋਂ ਹੋਇਆ ਵਾ, ਇੱਕ ਪੱਬਾ ਵੱਢਿਆ ਵਾ।
ਇਹਦੇ।
ਨਾਮ ਅਵਤਾਰ ਸਿੰਘ ਵਿਣਕ ਮੋਹਨਪੁਰ ਤੋਂ ਜੀ।
ਭਾਜੀ, ਕਿਹੜੇ ਪਿੰਡ ਤੋਂ? ਇਹ ਐਕਸੀਡੈਂਟ ਹੋਇਆ ਅੱਜ ਨੌਜਵਾਨ ਦੇ ਨਾਲ ਲੇਡੀਜ਼ ਦੀ ਮੌਤ ਹੋਈ ਹੈ, ਉਹ ਕਿਵੇਂ ਹਾਦਸਾ ਵਾਪਰਿਆ, ਕੀ ਗੱਲ ਭਰੀ ਸਾਰੀ?
ਉਹ ਨਾ ਜੀ ਮੁੰਡਾ ਹਰਮੰਦਰ ਸਾਹਿਬ ਜਾ ਰਿਹਾ ਸੀ ਸਵੇਰ ਕੋਈ ਸੱਤ ਸੱਤ ਵਜੇ ਚ ਪੰਜ ਮਿੰਟ ਰਹਿੰਦੇ ਸੀ ਤੇ ਉਸ ਤੋਂ ਬਾਅਦ ਆ ਟੂਲ ਪਲਾਜ਼ੇ ਤੋਂ ਥੋੜਾ ਜਿਹਾ ਅੱਗੇ ਆਣ ਕੇ ਤੇ ਕਹਿੰਦੇ ਆ ਕਿ ਤੂੜੀ ਵਾਲੇ ਭੁੰਗ 'ਚ ਵੱਜਾ ਆ, ਪੱਕਾ ਸ਼ੋਰ ਨਹੀਂ ਹੈ।
ਹੂੰ ਹੂੰ
ਉਸ ਤੋਂ ਬਾਅਦਾਂ ਕਾਰਵਾਈ ਜੋ ਪੁਲਿਸ ਕਰੂਗੀ ਆਪਦੀ, ਉਸ ਤੋਂ ਬਾਅਦਾਂ ਪਤਾ ਲੱਗੂਗਾ ਜੀ।
ਹੂੰ ਨਾਲ ਲੇਡੀਜ਼ ਵੀ ਕੋਈ?
ਹਾਂਜੀ, ਕੋਈ ਇੱਕ ਲੇਡੀਜ਼ ਸੀ, ਉਹਨਾਂ ਨੇ ਆਪਣਾ ਟੂਲ ਪਲਾਜ਼ੇ ਤੇ ਉਹਨਾਂ ਨੂੰ ਹੱਥ ਦਿੱਤਾ ਕਿ ਮੈਨੂੰ ਵੀ ਲਈ ਜਾਓ, ਤੇ ਉਹਨਾਂ ਨੇ ਉਹਨਾਂ ਨੂੰ ਭਾਲਿਆ ਤੇ ਨਾਲ ਉਹਨਾਂ ਦੀ ਵੀ ਡੈਥ ਹੋ ਗਈ।
ਠੀਕ ਹੋ ਗਈ।
ਹਾਂਜੀ, ਇਹ ਕੋਈ ਸੱਤ ਵਜੇ ਚ ਪੰਜ ਮਿੰਟ ਰਹਿੰਦੇ ਸੀ ਕਹਿੰਦੇ ਸੁਬਾਹ ਦੀ।
ਕਿੰਨੇ ਵਜੇ ਦੀ ਘਟਨਾ ਹੈ? ਠੀਕ ਹੈ ਜੀ। ਤੇ ਕੀ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ, ਪਰਿਵਾਰ ਨੂੰ ਕੀ ਸਾਥ ਦਵਾਇਆ ਵਾ?
ਪੁਲਿਸ ਵੱਲੋਂ ਕਾਰਵਾਈ ਕਰ ਰਹੇ ਆ, ਜੋ ਚੌਂਕੀ ਹੈ ਨੌਸ਼ਹਿਰਾ ਪੰਨੂਆਂ, ਉੱਥੇ ਕਾਰਵਾਈ ਚੱਲ ਰਹੀ ਹੈ।
ਹੂੰ ਹੂੰ ਠੀਕ ਹੈ।
ਉਸ ਤੋਂ ਬਾਅਦ।
ਮੇਰਾ ਵੀਰ ਸੀ।
ਹਾਂਜੀ।
ਹਾਂਜੀ ਵੀਰੇ, ਉਹ ਟਾਹਲਾ ਸਾਹਿਬ ਵੀ ਜਾਂਦਾ ਸੀ, ਉਹ ਹਰਿਮੰਦਰ ਸਾਹਿਬ ਵੀ ਜਾਂਦਾ, ਸੇਵਾ ਕਰਦਾ ਸੀ।
ਤੇ ਹਾਂਜੀ।
ਪਿੰਡ ਵੀ ਗੁਰਦੁਆਰਾ ਮਿਲਿਆ ਉਹਨੂੰ, ਪਿੰਡ ਵੀ ਮਿਲਿਆ। ਪਿੰਡ ਦੋ ਵਜੇ ਉੱਠ ਕੇ ਤੜਕੇ ਇਸ਼ਨਾਨ ਪਾਣੀ ਸਿਰ ਪਿੰਡੇ ਕੇਸ਼ੀ ਇਸ਼ਨਾਨ ਕਰਕੇ ਉਹਨੇ ਜਾਣਾ ਉੱਥੇ ਇਸ਼ਨਾਨ।